ਜ਼ਿੰਦਗੀ ਹੈ। ਆਓ ਇੱਕ ਵਾਰੀ ਯਾਰ ਕਵਿਤਾ ਦੇ ਬੋਲ ਨੇ, ਚਾਰ ਦਿਨਾਂ ਦਾ ਪ੍ਰਾਹੁਣਾ ਏ ਤੂੰ ਜੱਗ ਤੇ, ਮਾੜੇ ਕੰਮ ਛੱਡ ਦੇ, ਬਾਣੀ ਪੜ੍ਹ ਤਰ ਜਾਵੇਂਗਾ। ਆਓ ਇੱਕ ਵਾਰੀ ਰਲ ਕੇ ਗਾਈਏ ਸਾਰੇ। ਉਹ ਚਾਰ ਦਿਨਾਂ ਦਾ ਪ੍ਰਾਹੁਣਾ ਏ ਤੂੰ ਜੱਗ ਤੇ, ਮਾੜੇ ਕੰਮ ਛੱਡ ਦੇ, ਉਹ ਬਾਣੀ ਪੜ੍ਹ ਤਰ ਜਾਵੇਂਗਾ। ਚਾਰ ਦਿਨਾਂ ਦਾ ਪ੍ਰਾਹੁਣਾ ਏ ਤੂੰ ਜੱਗ ਤੇ, ਮਾੜੇ ਕੰਮ ਛੱਡ ਦੇ, ਉਹ ਬਾਣੀ ਪੜ੍ਹ ਤਰ ਜਾਵੇਂਗਾ। ਚਾਰ ਦਿਨਾਂ ਦਾ ਪ੍ਰਾਹੁਣਾ ਏ ਤੂੰ ਜੱਗ ਤੇ, ਉਹ ਮਾੜੇ ਕੰਮ ਛੱਡ ਦੇ, ਬਾਣੀ ਪੜ੍ਹ ਤਰ ਜਾਵੇਂਗਾ। ਚਾਰ ਦਿਨਾਂ ਦਾ ਪ੍ਰਾਹੁਣਾ ਏ ਤੂੰ ਜੱਗ ਤੇ, ਮਾੜੇ ਕੰਮ ਛੱਡ ਦੇ, ਬਾਣੀ ਪੜ੍ਹ ਤਰ ਜਾਵੇਂਗਾ। ਚਾਰ ਦਿਨਾਂ ਦਾ ਪ੍ਰਾਹੁਣਾ ਏ ਤੂੰ ਜੱਗ ਤੇ ਨੀ, ਮਾੜੇ ਕੰਮ ਛੱਡ ਦੇ, ਹੋ ਬਾਣੀ ਪੜ੍ਹ ਤਰ ਜਾਵੇਂਗਾ। ਚਾਰ ਦਿਨਾਂ ਦਾ ਪ੍ਰਾਹੁਣਾ ਏ ਤੂੰ ਜੱਗ ਤੇ, ਮਾੜੇ ਕੰਮ ਛੱਡ ਦੇ, ਬਾਣੀ ਪੜ੍ਹ ਤਰ ਜਾਵੇਂਗਾ। ਗੁਰੂ ਤੋਂ ਬੇਮੁਖ ਹੋ ਕੇ ਕਾਹਦੀ ਹੁੰਦੀ ਜ਼ਿੰਦਗੀ, ਧੰਦਿਆਂ 'ਚ ਪੈ ਕੇ ਲੋਕੀ ਭੁੱਲ ਗਏ ਨੇ ਬੰਦਗੀ। ਗੁਰੂ ਤੋਂ ਬੇਮੁਖ ਹੋ ਕੇ ਕਾਹਦੀ ਹੁੰਦੀ ਜ਼ਿੰਦਗੀ, ਧੰਦਿਆਂ 'ਚ ਪੈ ਕੇ ਲੋਕੀ ਭੁੱਲ ਗਏ ਨੇ ਬੰਦਗੀ। ਉਹ ਰੋਜ਼ ਤਨ ਨੂੰ ਤੂੰ ਰਹਿੰਦਾ ਏ ਸਵਾਰਦਾ, ਤਨ ਨੂੰ ਤੂੰ ਰਹਿੰਦਾ ਏ ਸਵਾਰਦਾ ਜੀ, ਇੱਕ ਦਿਨ ਸਰ ਜਾਵੇਗਾ। ਚਾਰ ਦਿਨਾਂ ਦਾ, ਦਿਨਾਂ ਦਾ ਪ੍ਰਾਹੁਣਾ ਏ ਤੂੰ ਜੱਗ ਤੇ, ਮਾੜੇ ਕੰਮ ਛੱਡ ਦੇ ਜੀ, ਬਾਣੀ ਪੜ੍ਹ ਤਰ ਜਾਵੇਗਾ। ਉਹ ਚਾਰ ਦਿਨਾਂ ਦਾ ਪ੍ਰਾਹੁਣਾ ਏ ਤੂੰ ਜੱਗ ਤੇ ਨੀ, ਮਾੜੇ ਕੰਮ ਛੱਡ ਦੇ, ਉਹ ਬਾਣੀ ਪੜ੍ਹ ਤਰ ਜਾਵੇਗਾ। ਸੇਵਾ ਕਰ, ਬਾਣੀ ਪੜ੍ਹ, ਜਨਮ ਸੁਧਾਰ ਲੈ, ਜੱਗ ਉੱਤੇ ਆਉਣਾ ਵਾਰ ਵਾਰ ਨੀ। ਸੇਵਾ ਕਰ, ਬਾਣੀ ਪੜ੍ਹ, ਜਨਮ ਸੁਧਾਰ ਲੈ ਜੀ, ਜੱਗ ਉੱਤੇ ਆਉਣਾ ਵਾਰ ਵਾਰ ਨੀ। ਕਿਸੇ ਨੂੰ ਨਾ ਮਾੜਾ ਕਹਿ, ਰੱਬ ਦੀ ਰਜ਼ਾ 'ਚ ਰਹਿ, ਚੰਗੇ ਗੁਣ ਦਿਲ ਵਿੱਚ ਧਾਰ ਲਈਂ। ਕਿਸੇ ਨੂੰ ਨਾ ਮਾੜਾ ਕਹਿ, ਰੱਬ ਦੀ ਰਜ਼ਾ 'ਚ ਰਹਿ, ਚੰਗੇ ਗੁਣ ਦਿਲ ਵਿੱਚ ਧਾਰ ਪੰਜ ਚੋਰ ਤੇਰੇ ਕੋਲੋਂ ਨਹੀਂ ਮਰਦੇ, ਪੰਜ ਚੋਰ ਤੇਰੇ ਕੋਲੋਂ ਨਹੀਂ ਮਰਦੇ, ਤੂੰ ਇੱਕ ਦਿਨ ਮਰ ਜਾਵੇਂਗਾ। ਚਾਰ ਦਿਨਾਂ ਦਾ, ਦਿਨਾਂ ਦਾ ਪਰਾਹੁਣਾ ਏ ਤੂੰ ਜੱਗ ਤੇ, ਮਾੜੇ ਕੰਮ ਛੱਡ ਦੇ ਜੀ, ਬਾਣੀ ਪੜ੍ਹ ਤਰ ਜਾਵੇਂਗਾ। ਉਹ ਚਾਰ ਦਿਨਾਂ ਦਾ ਪਰਾਹੁਣਾ ਏ ਤੂੰ ਜੱਗ ਤੇ, ਮਾੜੇ ਕੰਮ ਛੱਡ ਦੇ, ਹੋ ਬਾਣੀ ਪੜ੍ਹ ਤਰ ਜਾਵੇਂਗਾ। ਪਾਰ ਪਰਵਾਰ ਗੁਰਾਂ ਸਿੱਖੀ ਕਾਇਮ ਰੱਖੀ, ਇਹ ਸਿੱਖੀ ਨਹੀਂ ਮਿਲੀ ਤੈਨੂੰ ਸਸਤੀ। ਪਾਰ ਪਰਵਾਰ ਗੁਰਾਂ ਸਿੱਖੀ ਕਾਇਮ ਰੱਖੀ, ਇਹ ਸਿੱਖੀ ਨਹੀਂ ਮਿਲੀ
ਤੈਨੂੰ ਸਸਤੀ।
ਉਹਦੀ 1.25 ਲੱਖ ਨਾਲ ਕੱਲਾ ਸਿੰਘ ਲੜਿਆ, ਬਾਣੀ ਵਿੱਚ ਇੰਨੀ ਵੱਡੀ ਸ਼ਕਤੀ। 1.25 ਲੱਖ ਨਾਲ ਕੱਲਾ ਸਿੰਘ ਲੜਿਆ,
ਬਾਣੀ ਵਿੱਚ ਇੰਨੀ ਵੱਡੀ ਸ਼ਕਤੀ।
ਉਹ ਜੇ ਤੂੰ ਨਾਮ ਨਾ ਵੀ ਜਪਿਆ ਏ ਬੰਦਿਆ, ਨਾਮ ਨਾ ਜਪਿਆ ਕੋਈ ਬੰਦਿਆ, ਤੂੰ ਜਨਮ ਨੂੰ ਹਾਰ ਜਾਵੇਂਗਾ। ਚਾਰ ਦਿਨਾਂ ਦਾ, ਦਿਨਾਂ ਦਾ ਪਰਾਹੁਣਾ ਏ ਤੂੰ ਜੱਗ ਤੇ, ਮਾੜੇ ਕੰਮ ਛੱਡ ਦੇ,
ਬਾਣੀ ਪੜ੍ਹ ਤਰ ਜਾਵੇਂਗਾ। ਚਾਰ ਦਿਨਾਂ ਦਾ ਪਰਾਹੁਣਾ ਏ ਤੂੰ ਜੱਗ ਤੇ, ਮਾੜੇ ਕੰਮ ਛੱਡ ਦੇ, ਬਾਣੀ ਪੜ੍ਹ ਤਰ ਜਾਵੇਂਗਾ।
ਸਤਵੰਤ ਸਿੰਘ ਨੂੰ ਜੀ ਤੁਸਾਂ ਸਿੱਖੀ ਹੈ ਬਖਸ਼ੀ, ਤੁਹਾਡਾ ਕਰੇ ਸ਼ੁਕਰ ਗੁਜ਼ਾਰ ਜੀ। ਸਤਵੰਤ ਸਿੰਘ ਨੂੰ ਤਾਂ ਸਿੱਖੀ ਤੁਸੀਂ ਬਖਸ਼ੀ, ਤੁਹਾਡਾ ਕਰੇ ਸ਼ੁਕਰ ਗੁਜ਼ਾਰ ਜੀ। ਕੋਟ ਗੰਗੂ ਰਾਏ ਵਾਲੇ ਨੂੰ ਸਿੱਖੀ ਤੁਸੀਂ ਬਖਸ਼ੀ ਜੀ, ਤੁਹਾਡਾ ਕਰੇ ਸ਼ੁਕਰ ਹਾਂ, ਕੋਟ ਗੰਗੂ ਰਾਏ ਵਾਲੇ ਨੂੰ ਸਿੱਖੀ ਤੁਸੀਂ ਬਖਸ਼ੀ, ਤੁਹਾਡਾ ਕਰੇ ਸ਼ੁਕਰ ਗੁਜ਼ਾਰ ਜੀ।
ਗੁਜ਼ਾਰ ਜੀ।
ਇੱਕੋ ਅਰਦਾਸ ਤੁਸੀਂ ਮੁਖ ਨਾ ਜੀ ਮੋੜਿਓ, ਵੈਰੀ ਹੋ ਜੇ ਸਾਰਾ ਸੰਸਾਰ ਜੀ। ਇੱਕੋ ਅਰਦਾਸ ਤੁਸੀਂ ਮੁਖ ਨਾ ਜੀ ਮੋੜਿਓ, ਵੈਰੀ ਹੋ ਜੇ ਸਾਰਾ ਸੰਸਾਰ ਜੀ। ਉਹ ਮੁਖ ਜੇ ਗੁਰੂ ਜੀ ਤੁਸੀਂ ਮੋੜਿਆ, ਮੁਖ ਜੇ ਗੁਰੂ ਜੀ ਤੁਸੀਂ ਮੋੜਿਆ, ਤੇ ਮੈਂ ਕਿਹਦੇ ਦਰ ਜਾਵਾਂ? ਚਾਰ ਦਿਨਾਂ ਚਾਰ ਦਿਨਾਂ ਦਾ ਪ੍ਰਾਹੁਣਾ ਏ ਤੂੰ ਜੱਗ ਤੇ, ਮਾੜੇ ਕੰਮ ਛੱਡ ਦੇ, ਉਹ ਬਾਣੀ ਪੜ੍ਹ ਤਰ ਜਾਵੇਗਾ।
ਬਾਣੀ ਪੜ੍ਹ ਤਰ ਜਾਵੇਗਾ।
ਚਾਰ ਦਿਨਾਂ ਦਾ ਪ੍ਰਾਹੁਣਾ ਏ ਤੂੰ ਜੱਗ ਤੇ,
ਮਾੜੇ ਕੰਮ ਛੱਡ ਦੇ, ਬਾਣੀ ਪੜ੍ਹ ਤਰ ਜਾਵੇਗਾ।
ਉਹ ਚਾਰ ਦਿਨਾਂ ਦਾ ਪ੍ਰਾਹੁਣਾ ਏ ਤੂੰ ਜੱਗ ਤੇ, ਮਾੜੇ ਕੰਮ ਛੱਡ ਦੇ, ਬਾਣੀ ਪੜ੍ਹ ਤਰ ਜਾਵੇਗਾ। ਬਾਣੀ ਪੜ੍ਹ ਤਰ ਜਾਵੇਗਾ। ਉਹ ਬਾਣੀ ਪੜ੍ਹ ਤਰ ਜਾਵੇਗਾ। ਬਾਣੀ ਪੜ੍ਹ ਤਰ ਜਾਵੇਗਾ। ਇਹ ਸਤਿਗੁਰੂ ਦੀ ਕਿਰਪਾ ਰਹਿਮਤ ਸਦਕਾ ਵੀਰ ਸਤਵੰਤ ਸਿੰਘ ਨੇ ਕਵਿਤਾ ਲਿਖੀ ਹੈ, ਜਿਨ੍ਹਾਂ ਦੇ ਵਿਆਹ ਦੀ ਖੁਸ਼ੀ ਵਿੱਚ ਆਪਾਂ ਸਾਰੇ ਇਕੱਤਰ ਹੋਏ ਆ। ਬੜਾ ਸੋਹਣਾ ਮੈਸੇਜ ਹੈ ਇਹਨਾਂ ਦਾ ਤੇ ਮੈਨੂੰ ਬੜੀ ਚੰਗੀ ਲੱਗੀ। ਕੋਸ਼ਿਸ਼ ਬਹੁਤ ਕਰਦੇ ਰਹੇ ਕਿ ਪਿਛਲੇ ਦਿਨਾਂ 'ਚ ਗਾ ਕੇ ਇਹਨਾਂ ਦੇ ਪ੍ਰੋਗਰਾਮ ਤੋਂ ਪਹਿਲਾਂ YouTube ਤੇ ਪੈ ਜੇ, ਪਰ ਸਮਾਂ ਨਹੀਂ ਬਣਿਆ। ਪਰ ਅੱਜ ਇਹਨਾਂ ਨੇ ਫਿਰ ਸਪੈਸ਼ਲ ਕਿਹਾ, ਕਹਿੰਦੇ ਉਹ ਤੁਸੀਂ ਜ਼ਰੂਰ ਗਾਇਓ। ਤੇ ਮਹਾਰਾਜ ਨੇ ਚਲੋ ਕਿਰਪਾ ਕੀਤੀ ਹੈ, ਆਪਾਂ ਰਲ ਕੇ ਸਾਂਝੀ ਕੀਤੀ ਹੈ। ਗੁਰੂ ਤੋਂ ਬੇਮੁਖ ਹੋ ਕੇ ਕਾਹਦੀ ਹੁੰਦੀ ਜ਼ਿੰਦਗੀ, ਧੰਦਿਆਂ 'ਚ ਪੈ ਗਏ ਲੋਕੀ ਭੁੱਲ ਗਏ ਨੇ ਬੰਦਗੀ। ਅਸੀਂ ਰੱਬ ਦਾ ਨਾਮ ਜਪਣਾ ਭੁੱਲ ਗਏ ਭਾਈ। ਦਾਤ ਪਿਆਰੀ ਵਿਸਰਿਆ ਦਾਤਾਰਾ, ਦਾਤਾਂ ਪਿਆਰੀਆਂ ਹੋ ਗਈਆਂ, ਰੱਬ ਭੁੱਲ ਗਿਆ। ਇਸ ਕਰਕੇ ਭਾਈ ਰੋਜ਼ ਤਨ ਨੂੰ ਤੂੰ ਰਹਿਣਾ ਏ ਸ਼ਿੰਗਾਰਦਾ, ਇਹ ਇੱਕ ਦਿਨ ਸੜ ਜਾਵੇਗਾ। ਚਾਰ ਦਿਨਾਂ ਦਾ ਪ੍ਰਾਹੁਣਾ ਏ ਤੂੰ ਜੱਗ ਤੇ, ਮਾੜੇ ਕੰਮ ਛੱਡ ਦੇ, ਬਾਣੀ ਪੜ੍ਹ ਤਰ ਜਾਵੇਗਾ। ਬੜਾ ਸੋਹਣਾ ਇਹਨਾਂ ਨੇ ਲਿਖਿਆ। ਮਹਾਰਾਜ ਹੋਰ ਕਿਰਪਾ ਕਰਨ ਸਾਡੇ ਵੀਰ ਤੇ, ਇੱਦਾਂ ਦੀ ਮੱਤ ਦੇ ਕੇ ਹੋਰ ਵਧੀਆ ਲਿਖਾਉਣ। ਪਿਛਲੇ ਜਿਹੇ ਦਿਨਾਂ ਦੇ ਵਿੱਚ ਵੀ ਇਹਨਾਂ ਦਾ ਇੱਕ ਬੜਾ ਸੋਹਣਾ ਕਿਸਾਨੀ ਮੋਰਚੇ ਦੇ ਉੱਤੇ ਇਹਨਾਂ ਨੇ ਗੀਤ ਕੱਢਿਆ, ਬੜਾ ਪਿਆਰਾ ਸੀ। ਤੇ ਇੱਦਾਂ ਦੇ ਵੀਰਾਂ ਨੂੰ ਸਾਨੂੰ ਲੋੜ ਹੈ ਹੌਸਲਾ ਅਫਜ਼ਾਈ ਦੇਣ ਦੀ। ਤੇ ਮੈਂ ਇਹਨਾਂ ਨੂੰ ਕਿਹਾ ਸੀ ਵੀ ਕੋਈ ਵੀ ਇੱਦਾਂ ਦਾ ਕੋਈ ਧਾਰਮਿਕ ਲਿਖਦੇ ਹੋ ਤਾਂ ਜ਼ਰੂਰ ਸਾਨੂੰ ਭੇਜਿਓ, ਅਸੀਂ ਰਲ ਮਿਲ ਕੇ ਜਿੰਨਾ ਕੁ ਹੋ ਸਕਦਾ ਹੈ ਕੋਸ਼ਿਸ਼ ਕਰਦੇ ਰਹਾਂਗੇ। ਮਹਾਰਾਜ ਸਾਰੇ ਪਰਿਵਾਰ ਨੂੰ ਚੜ੍ਹਦੀ ਕਲਾ 'ਚ ਰੱਖਣ ਤੇ ਇਹਨਾਂ ਦੇ ਜਿਹੜੇ ਕਾਰਜ ਨੇ ਆਪ ਵਿੱਚ ਵਰਤ ਕੇ ਸੰਪੂਰਨ ਕਰਨ। ਸਭ ਦਾ ਧੰਨਵਾਦ, ਤੁਸੀਂ ਦੂਰੋਂ ਨੇੜਿਓਂ ਚੱਲ ਕੇ ਆਏ ਹੋ ਤੇ ਪਿਆਰਿਓ ਸਾਰਿਆਂ ਦਾ ਧੰਨਵਾਦ। ਵੀਰ ਸਤਵੰਤ ਸਿੰਘ ਉਹਨਾਂ ਦੇ ਸਾਰੇ ਪਰਿਵਾਰ ਦਾ, ਇਹਨਾਂ ਦੀਆਂ ਭੈਣਾਂ ਦਾ, ਮਾਤਾ ਜੀ ਦਾ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ ਜਿਨ੍ਹਾਂ ਨੇ ਆਪ ਸੰਗਤਾਂ ਦੇ ਦਰਸ਼ਨ ਕਰਵਾਏ ਨੇ। ਸੋ ਮਹਾਰਾਜ ਕਿਰਪਾ ਕਰਨ, ਸਾਰਿਆਂ ਦੇ ਵਿੱਚ ਪ੍ਰੇਮ ਪਿਆਰ ਬਣਾ ਕੇ ਰੱਖਣ। ਇੱਕ ਜ਼ਰੂਰੀ ਬੇਨਤੀ ਜਾਂਦਾ ਜਾਂਦਾ ਕਰਦੇ ਹਾਂ, ਜਦੋਂ ਇਹ ਜਿਹੜਾ ਆਨੰਦ ਸੰਸਕਾਰ ਆਪਾਂ ਜਿਹਦੀ ਗੱਲ ਕੀਤੀ ਹੈ, ਜਦੋਂ ਇਹ ਹੁੰਦਾ ਹੈ ਨਾ, ਇਹਦਾ ਸਭ ਤੋਂ ਵੱਡਾ ਮੈਸੇਜ ਇੱਕ ਹੀ ਹੈ ਕਿ ਜਦੋਂ ਦੋ ਜੋੜੀ ਦਾ ਮੇਲ ਹੋਣਾ, ਦੋ ਜਣਿਆਂ ਦਾ ਮੇਲ ਹੋਣਾ ਹੈ, ਉਸ ਤੋਂ ਬਾਅਦ ਜ਼ਿੰਦਗੀ ਦੇ ਵਿੱਚ ਉਤਰਾਅ ਚੜ੍ਹਾਅ ਬੜੇ ਆਉਂਦੇ ਆ।
ਸਤਿਗੁਰੂ ਦੀ ਬਾਣੀ ਨੂੰ ਪੁੱਛੋ ਵੀ ਜਦੋਂ ਅਸੀਂ ਕਿਸੇ ਦੇ ਨਾਲ ਜੁੜ ਜਾਂਦੇ ਹਾਂ, ਰਿਸ਼ਤਾ ਜੁੜ ਜਾਂਦਾ, ਕਿਵੇਂ ਰਹਿਣਾ ਹੈ? ਮਹਾਰਾਜ ਕਹਿੰਦੇ, ਨਿਵਣ ਸੋ ਅੱਖਰ ਖਵਣ ਗੁਣ ਜਿਹਬਾ ਮਣੀਆਂ ਮੰਤ। ਭਾਈ ਵੀਰ ਸਤਵੰਤ ਸਿੰਘ ਨੂੰ ਵੀ ਬੇਨਤੀ ਹੈ, ਜਿਹੜੇ ਪਹਿਲਾਂ ਜੁੜੇ ਹੋਏ ਹੋ ਉਹਨਾਂ ਨੂੰ ਵੀ ਬੇਨਤੀ ਹੈ। ਬਹੁਤੇ ਘਰਾਂ ਦੇ ਕਲੇਸ਼ ਨੇ, ਮੈਨੂੰ ਰੋਜ਼ ਸੰਗਤ ਮਿਲਦੀ ਹੈ, ਕੋਈ ਕਹਿੰਦੇ ਜੀ ਉਹ ਨਹੀਂ ਐ ਮੰਨਦਾ, ਉਹ ਕਹਿੰਦੇ ਉਹ ਨਹੀਂ ਮੰਨਦੀ। ਬਾਹਰ ਕੈਨੇਡਾ ਜਾਣਾ ਹੈ, ਉੱਥੇ ਸੰਗਤਾਂ ਦੇ ਵਿੱਚ ਵਿਚਰਦੇ ਆ, ਉੱਥੇ ਵੀ ਆਹੀ ਝਗੜੇ ਨੇ ਵੀ ਮੇਰੀ ਘਰ ਵਾਲੀ ਐ ਨਹੀਂ ਕਰਦੀ, ਉਹ ਕਹਿੰਦੇ ਵੀ ਘਰ ਵਾਲਾ ਐ ਨਹੀਂ ਕਰਦਾ। ਜਾਂ ਭੈਣ ਭਰਾਵਾਂ ਦੇ ਵਿੱਚ ਕਲੇਸ਼ ਹੁੰਦਾ ਹੈ, ਤੇ ਸਾਧ ਸੰਗਤ ਜੀ ਪਿਓ ਪੁੱਤ 'ਚ ਕਲੇਸ਼ ਹੁੰਦਾ ਹੈ, ਸੱਸ ਨੂੰਹ 'ਚ ਕਲੇਸ਼ ਹੁੰਦਾ ਹੈ। ਇਹ ਜਿੱਥੇ ਜੋੜੀ ਦੀ ਗੱਲ ਆ ਜੇ ਨਾ, ਉੱਥੇ ਇਹ ਗੁਣ ਜ਼ਰੂਰ ਚਾਹੀਦੇ। ਮਹਾਰਾਜ ਕਹਿੰਦੇ ਨੀਵੇਂ ਹੋਣਾ, ਸਹਾਰਨਾ ਤੇ ਜੀਭ ਤੇ ਕੰਟਰੋਲ ਕਰਨਾ। ਮਾਫ ਕਰਿਓ ਸੰਗਤ ਜੀ, ਇਹ ਬਹੁਤ ਵੱਡਾ ਮੈਸੇਜ ਹੈ ਸਤਿਗੁਰਾਂ ਨੇ ਸਾਨੂੰ ਦਿੱਤਾ ਹੈ। ਜਦੋਂ ਦੋ ਜਾਣੇ ਇਕੱਠੇ ਹੋ ਜਾਣ, ਜੇ ਇੱਕ ਬੋਲਦਾ ਦੂਜਾ ਨੀਵਾਂ ਹੋ ਜਾਓ। ਜੇ ਉਹ ਬੋਲ ਰਿਹਾ ਹੈ, ਜੇ ਕੁਝ ਵੱਧ ਕੇ ਬੋਲ ਰਿਹਾ ਤੇ ਉਹਨੂੰ ਸਹਾਰ ਲਓ। ਇਹ ਨਹੀਂ ਵੀ ਰਾਈਟ ਵੇ ਅੱਗੇ ਤੂੰ ਵੀ ਬਾਣ ਮਾਰ ਦੇਵੇਂ। ਜੇ ਇੱਕ ਜਣਾ ਬੋਲੇ ਤੇ ਦੂਜਾ ਚੁੱਪ ਕਰ ਜਾਓ। ਜੀਭ ਤੇ ਕੰਟਰੋਲ ਕਰਨਾ। ਇਹ ਤਿੰਨ ਗੁਣ ਨੇ। ਸਾਹਮਣੇ ਕੋਈ ਬੋਲ ਰਿਹਾ, ਤੁਸੀਂ ਸਹਾਰ ਲਓ, ਨੀਵੇਂ ਹੋ ਜਾਓ ਤੇ ਆਪਣੀ ਜੀਭ ਤੇ ਕੰਟਰੋਲ ਕਰ ਲਓ, ਸੁਖੀ ਰਹੋਗੇ ਜ਼ਿੰਦਗੀ 'ਚ। ਜੇ ਤੁਸੀਂ ਬੋਲ ਰਹੇ ਹੋ ਤੇ ਸਾਹਮਣੇ ਵਾਲੇ ਨੂੰ ਇਹੀ ਚੀਜ਼ ਚਾਹੀਦੀ ਹੈ ਵੀ ਉਹ ਵੀ ਨੀਵਾਂ ਹੋ ਜੇ, ਸਹਾਰ ਲਵੇ ਤੇ ਜੀਭ ਤੇ ਕੰਟਰੋਲ ਕਰੇ। ਮਾਫ ਕਰਿਓ ਸੰਗਤ ਜੀ, ਨਾ ਤਾਂ ਅੱਜ ਕੋਈ ਨੀਵਾਂ ਹੋਣਾ ਚਾਹੁੰਦਾ, ਨਾ ਕੋਈ ਕਿਸੇ ਦੀ ਕਹੀ ਗੱਲ ਸਹਾਰਦਾ, ਨਾ ਜੀਭ ਤੇ ਕੰਟਰੋਲ ਕਰ ਸਕਦਾ ਕੋਈ। ਬਸ ਕਲੇਸ਼ ਹੀ ਕਲੇਸ਼ ਵਧੇ ਹੀ ਪਏ। ਇੱਕ ਕੋਈ ਮਾੜੀ ਜਿਹੀ ਗੱਲ ਕਹਿ ਤਾਂ ਦੇਵੇ, ਅੱਗੇ ਚਾਰ ਕੁ ਤਾਂ ਅਸੀਂ ਸੁਣਾ ਕੇ ਹੀ ਜਾਂਦੇ ਹਾਂ। ਫਿਰ ਸਾਰਾ ਦਿਨ ਫਿਰ ਏਦਾਂ ਐ ਮੂੰਹ ਇੱਧਰ ਉੱਧਰ ਨੂੰ ਹੋ ਕੇ ਜਾਣਗੇ ਘਰਾਂ ਦੇ ਵਿੱਚ ਭਾਂਡੇ। ਠੀਕ ਹੈ, ਮਾੜਾ ਮੋਟਾ ਗੁੱਸਾ ਗਿਲਾ ਨਾਰਾਜ਼ਗੀ ਚਾਹੀਦੀ ਵੀ ਹੈ, ਜਿੱਥੇ ਪ੍ਰੇਮ ਹੋਵੇ ਉੱਥੇ ਨਾਰਾਜ਼ਗੀ ਵੀ ਹੁੰਦੀ ਹੈ, ਪਰ ਇਹ ਨਹੀਂ ਵੀ ਉਹ ਛੋਟਾ ਜਿਹਾ ਗੁੱਸਾ ਗਿਲਾ ਸਾਡੀ ਜ਼ਿੰਦਗੀ ਖਰਾਬ ਕਰ ਦੇ। ਇਸ ਕਰਕੇ ਨੀਵੇਂ ਹੋਣਾ, ਖਬਰ ਤੋਂ ਭਾਵ ਸਹਾਰਨਾ, ਜਿਹਬਾ ਮਣੀਆਂ ਮੰਤ, ਜੀਭ ਤੇ ਕੰਟਰੋਲ ਕਰਨਾ, ਇਹ ਤਿੰਨ ਗੁਣ ਸਾਰੇ ਹੀ ਆਪਾਂ ਆਪਣੇ ਅੰਦਰ ਲੈ ਕੇ ਆਈਏ। ਮਹਾਰਾਜ ਦਾ ਸ਼ੁਕਰਾਨਾ ਕਰੀਏ। ਸਤਿਗੁਰੂ ਜੀ, ਤੁਹਾਡਾ ਕੋਟਾਨ ਕੋਟ ਸ਼ੁਕਰ ਹੈ, ਆਪ ਜੀ ਨੇ ਆਪਣੇ ਬੱਚਿਆਂ ਨੂੰ ਇਸ ਸੁਭਾਗੇ ਕਾਰਜ ਬਖਸ਼ੇ ਨੇ। ਇਸੇ ਤਰ੍ਹਾਂ ਆਪਣੇ ਬੱਚਿਆਂ ਤੇ ਕਿਰਪਾ ਰਹਿਮਤ ਬਣਾ ਕੇ ਰੱਖਿਓ। ਆਓ ਜੀ, ਜਿੱਥੋਂ ਸ਼ੁਰੂ ਕੀਤਾ ਸੀ ਉੱਥੇ ਆ ਕੇ ਹੀ ਸਮਾਪਤੀ ਹੈ। ਆਪਾਂ ਬਾਣੀ ਤੋਂ ਗੱਲ ਸ਼ੁਰੂ ਕੀਤੀ ਸੀ, ਵੀਰ ਦੀ ਕਵਿਤਾ ਦੇ ਨਾਲ ਬਾਣੀ ਦੀ ਗੱਲ ਖਤਮ ਕੀਤੀ ਹੈ। ਉਹੀ ਸ਼ਬਦ ਜਿਹੜਾ ਪਹਿਲਾਂ ਪੜ੍ਹਿਆ ਸੀ, ਦੋ ਲਾਈਨਾਂ ਪੜ੍ਹ ਕੇ ਆਪਾਂ ਸਮਾਪਤੀ ਕਰੀਏ।
ਹਰ ਰਸ ਪੀਵੋ ਭਾਈ,
ਹਰ ਰਸ ਪੀਵੋ ਭਾਈ, ਹਰ ਰਸ ਪੀਵੋ ਭਾਈ, ਹਰ ਰਸ ਪੀਵੋ ਭਾਈ, ਹਰ ਰਸ ਪੀਵੋ ਭਾਈ, ਹਰ ਰਸ ਪੀਵੋ
ਭਾਈ, ਹਰ ਰਸ ਪੀਵੋ ਭਾਈ।
ਨਾਮ ਜਪੋ ਨਾਮੋ ਆਰਾਧੋ,
ਨਾਮ ਜਪੋ ਨਾਮੋ ਆਰਾਧੋ, ਨਾਮ ਜਪੋ ਨਾਮੋ ਆਰਾਧੋ, ਨਾਮ ਜਪੋ ਨਾਮੋ ਆਰਾਧੋ।
ਗੁਰ ਪੂਰੇ ਕੀ ਸ਼ਰਣਾਈ, ਹਰ ਰਸ ਪੀਵੋ ਭਾਈ, ਹਰ ਰਸ ਪੀਵੋ ਭਾਈ, ਹਰ ਰਸ ਪੀਵੋ ਭਾਈ,
ਹਰ ਰਸ ਪੀਵੋ ਭਾਈ, ਹਰ ਰਸ ਪੀਵੋ ਭਾਈ, ਹਰ ਰਸ ਪੀਵੋ ਭਾਈ, ਹਰ ਰਸ ਪੀਵੋ ਭਾਈ।
ਹਰ ਰਸ ਪੀਵੋ ਭਾਈ, ਹਰ ਰਸ ਪੀਵੋ ਭਾਈ, ਹਰ ਰਸ ਪੀਵੋ ਭਾਈ, ਹਰ ਰਸ ਪੀਵੋ ਭਾਈ। ਸੋ ਆਓ ਜੀ, ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਿਓ। ਕੀਰਤਨ ਕਰਦੇ ਆ, ਬਾਣੀ ਪੜ੍ਹਦੇ ਆ, ਗੁਰ ਇਤਿਹਾਸ ਸੁਣਾਉਂਦੇ ਆ, ਹੋਈਆਂ ਇਤਨੀ ਜੀ ਤਮਾਮ ਭੁੱਲਾਂ ਚੁੱਕਾਂ ਦੀ ਖਿਮਾ ਸਤਿਗੁਰੂ ਮਹਾਰਾਜ ਬਖਸ਼ਣ ਯੋਗ ਹਨ, ਆਪ ਸੰਗਤ ਬਖਸ਼ਣ ਯੋਗ ਹੈ ਜੀ। ਆਓ ਗੱਜ ਕੇ ਸਾਰੇ ਬੋਲੇ ਹੁਣ ਆਨੰਦ ਸਾਹਿਬ ਵਿੱਚ। ਸਾਰਿਆਂ ਦਾ ਧੰਨਵਾਦ।